ਲੈ ਮੈਂ ਤੁਹਾਨੂੰ ਅੱਜ ਦਿਖਾਉਣਾ ਵੀ ਮੰਮੀ ਦੀ ਸਪੋਰਟ ਕੀ ਹੁੰਦੀ ਆ। ਆਹ ਦੇਖੋ, ਮੰਮੀ ਮੂਰੇ ਸ਼ੇਰ ਬਣਦਾ, ਹੁਣ ਮੇਰੇ ਮੂਰੇ ਦੇਖੋ ਕੁਝ ਨਹੀਂ ਕਰਦਾ। ਖੜ ਜਾ ਫਿਰ ਮੈਂ ਕਰੇਂਗਾ ਕੋਈ ਸ਼ਰਾਰਤ? ਕੁਝ ਨਹੀਂ ਕਰਦਾ ਨਾ। ਇੱਕ ਮਿੰਟ ਖੜੋ, ਹੁਣ ਕਰਾਂ। ਹੁਣ ਇਹ ਮੰਮੀ ਕੋਲੇ ਵਗ ਜੂ। ਵਗ ਗਿਆ। ਲੈ ਹੁਣ ਤੁਸੀਂ ਸਪੋਰਟ ਦੇਖੋ ਮੰਮੀ ਦੀ ਕਿੰਨੀ ਆ ਇਹਨੂੰ। ਖੜ ਜਾਓ, ਮੈਂ ਖੜ ਖੜ ਮੈਂ ਮੈਂ ਕਹਣਾ ਖੜ ਬਚਾਲੋਂ ਕਿ ਨਾ ਪਾੜ ਦੇ ਇਹ। ਦੇ ਲੈ, ਮੇਰੇ ਮੂਰੇ ਕੁਝ ਨਹੀਂ ਕਹਿੰਦਾ। ਕੋਈ ਨਾ, ਕੱਲੇ ਨੂੰ ਕੱਲਾ ਟੱਕਰ ਤੈਨੂੰ ਮੈਂ ਨਹੀਂ ਤੇਰੇ। ਖੜ ਜਾ, ਮੈਂ ਥੱਲੇ ਛੱਡੀ ਮੰਮੀ ਨੂੰ, ਥੱਲੇ ਛੱਡੀ, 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 ਥੱਲੇ ਛੱਡੀ। ਖੜ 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 ਖੜ। ਕੁਛ ਵੀ ਨਹੀਂ ਕਰਿਆ, ਕੁਛ ਵੀ, ਕੁਛ ਵੀ ਨਹੀਂ ਕਰਿਆ ਮੈਂ। ਬਸ ਆ ਦੇ। ਲੈ ਮੰਮੀ ਨੂੰ ਜਾਣ ਦੇ, ਕੱਲੇ ਨੂੰ ਦੇਉਂ ਤੈਨੂੰ ਤੇਲ। ਆ ਜਾ ਗਾ। ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹੁਣ ਟੱਕਰਿਆ ਕੱਲੇ ਨੂੰ ਕੱਲਾ। ਭੌਂਕਦਾ ਦੀ ਓਏ, ਭੌਂਕਦਾ ਦੀ ਨਾ, ਬੋਲ ਬੋਲ ਨਾ, ਬੋਲ ਬੋਲ ਬੋਲ, ਨਾ ਨਾ, ਮੈਂ ਮੈਂ ਤੈਨੂੰ ਕੀ ਕਿਹਾ ਸੀ? ਨਾ ਭੌਂਕਦਾ ਦੀ ਮੰਮੀ ਸਾਹਮਣੇ। ਕੱਲਾ ਸ਼ੇਰ ਬਣਦਾ ਸੀ, ਹੁਣ ਆ ਟੱਕਰ ਗਿਆ ਨਾ ਕੱਲੇ ਨੂੰ ਕੱਲਾ। ਤੈਨੂੰ ਆਖਿਆ ਸੀ ਮੈਂ। ਦੇਖੀ ਲੈ, ਕਿਉਂ ਬਾਂਦਰ ਮੂੰਹ ਹੈ ਯਾ ਉੱਥੇ ਲੱਗ ਗਿਆ ਮੈਨੂੰ ਭੌਂਕਣ। ਤੈਨੂੰ ਐ ਨਹੀਂ ਪਤਾ ਵੀ ਮੈਂ ਕੱਲੇ ਨੂੰ ਕੱਲਾ ਟੱਕਰੂੰ ਕਦੇ? ਹੁਣ ਤੇਰੀ ਬਾਜ਼ ਨੀ ਨਿਕਲਦੀ, ਐਡੀ ਗਿੱਠ ਦੀ ਜੀਭ ਕੱਢ ਲਈ ਤੈਂ। ਐਡਾ ਜ਼ਿਆਦੇ ਹਰਾਮੀ ਬੰਦਾ ਨਾ, ਐਡਾ ਜ਼ਿਆਦੇ ਹਰਾਮੀ ਬੰਦਾ। ਲੈ ਹੁਣ ਕਿਉਂ ਨਹੀਂ ਭੌਂਕਦਾ?